ਇੱਕ ਪਾਸੇ ਸ਼ਹੀਦੀ ਦਿਵਸ ਚੱਲ ਰਹੇ ਨੇ ਤਾਂ ਦੂਸਰੇ ਪਾਸੇ ਇੱਕ ਸਿੱਖ ਵਿਅਕਤੀ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਅਤੇ ਕੇਸਾਂ ਦੀ ਬੇਅਦਬੀ ਕੀਤੀ ਗਈ। ਮਾਮਲਾ jalandhar ਦੇ ਹਸਪਤਾਲ ਤੋਂ ਸਾਹਮਣੇ ਆਇਆ, ਜਿੱਥੇ ਕਿ ਸਿਕਿਉਰਿਟੀ ਗਾਰਡ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਤੇ ਕੁੱਟਮਾਰ ਦਾ ਸੀਸੀਟੀਵੀ ਵੀਡੀਓ ਸਾਹਮਣੇ ਆਇਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਉੱਥੇ ਹੀ ਪੀੜਤ ਸਿਕਿਉਰਿਟੀ ਗਾਰਡ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਸ ਦੇ ਨਾਲ ਕੁੱਟਮਾਰ ਕੀਤੀ ਹੈ ਤੇ ਕੇਸਾਂ ਦੀ ਬੇਅਦਬੀ ਕੀਤੀ ਹੈ। ਸਿਕਿਉਰਿਟੀ ਗਾਰਡ ਅਤੇ ਸਿੱਖ ਤਾਲਮੇਲ ਕਮੇਟੀ ਦੇ ਮੈਂਬਰਾਂ ਨੇ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਿੱਤੀ। ਸਿਕਿਉਰਿਟੀ ਗਾਰਡ ਦਾ ਇਲਜ਼ਾਮ ਹੈ ਕਿ ਉਸ ਦੀ ਦਸਤਾਰ ਵੀ ਉਤਾਰੀ ਗਈ ਤੇ ਉਸ ਦੇ ਕੇਸਾਂ ਦੀ ਬੇਅਦਬੀ ਹੋਈ ਹੈ।
ਗੱਲਬਾਤ ਸਰ ਜੀ ਇਹੀ ਹੋਈ ਆ ਕਿ ਮੈਂ ਸਵੇਰੇ ਅੱਠ ਵਜੇ ਡਿਊਟੀ 'ਤੇ ਖੜ੍ਹਾ ਸੀ ਔਰ ਸਾਢੇ ਕੁ ਅੱਠ ਵਜੇ ਦੇ ਕਰੀਬ ਮਨਦੀਪ ਐਡਮਿਨ ਜਿਹੜਾ ਇਹ ਡਿਊਟੀ ਆਇਆ ਸੀ। ਇਹਨਾਂ ਨੇ ਆ ਕੇ ਚਾਬੀ ਮੰਗੀ ਏ, ਚਾਬੀ ਇਹਨਾਂ ਨੂੰ ਮੈਂ ਕੱਢ ਕੇ ਜੇਬ 'ਚੋਂ ਦੇ ਤੀ ਏ। ਇਹ ਅੰਦਰ ਪੁਰਾਣੀ ਲੈਬ ਦੀ ਇਹਨਾਂ ਨੇ ਤਾਲਾ ਖੋਲ੍ਹਿਆ। ਤਾਲਾ ਖੋਲ੍ਹਣ ਤੋਂ ਬਾਅਦ ਆਣ ਕੇ ਬਾਹਰ ਹੌਸਪੀਟਲ ਦੇ ਰੈਂਪ ਦੇ ਉੱਤੇ ਇਹਨਾਂ ਗਾਲੀ ਗਲੋਚ ਕਰਨਾ ਚਾਲੂ ਕਰਤਾ ਕਿ ਇੱਥੇ ਬਦਮਾਸ਼ ਪਾਲੇ ਗਏ ਨੇ। ਹਾਂਜੀ, ਤੇ ਇੰਨੀ ਗੱਲ ਜਦੋਂ ਇਹਨਾਂ ਨੇ ਕਹੀ ਆ ਤੇ ਮੈਂ ਹੱਸ ਪਿਆ। ਮੈਂ ਕਿਹਾ ਯਾਰ ਕਿਹਨੂੰ ਗਾਲਾਂ ਕੱਢ ਰਿਹਾ? ਇੰਨੀ ਗੱਲ ਕਹਿਣ ਦੇ ਬਾਵਜੂਦ ਇਹਨੇ ਮੇਰੇ ਗਲੇ ਨੂੰ ਹੱਥ ਪਾਇਆ। ਗਲੇ ਨੂੰ ਜਦੋਂ ਇਹਨੇ ਹੱਥ ਪਾਇਆ, ਇਹਨੇ ਮੈਨੂੰ ਮਾਰਨਾ ਚਾਲੂ ਕਰਤਾ ਔਰ ਇੱਕ ਵੀ ਵਾਰ ਮੈਂ ਆਪਣਾ ਹੱਥ ਇਹਦੇ ਉੱਪਰ ਨਹੀਂ ਚੱਕਿਆ।
ਅੱਛਾ ਜੀ।
ਜਿੰਨੇ ਚਿਰ ਨੂੰ ਰੌਲਾ ਪਿਆ, ਇੰਨੇ ਚਿਰ ਨੂੰ ਸਾਡਾ ਅਗਰਵਾਲ ਦਾ ਅੰਦਰੋਂ ਸਟਾਫ ਆਇਆ, ਲੈਬ ਦੇ ਲੜਕੇ ਆ ਗਏ, ਫਾਰਮੇਸੀ ਦੇ ਆ ਗਏ, ਇਹਨਾਂ ਅੰਦਰ ਛਡਾਉਣਾ ਚਾਲੂ ਕੀਤਾ। ਇੱਕ ਲੜਕਾ ਵਿਸ਼ਾਲ ਨਾਂ ਦਾ ਫਾਰਮੇਸੀ ਵਿੱਚ, ਉਹਨੂੰ ਵੀ ਇਹਨੇ ਧੱਕੇ ਮਾਰੇ।
ਅੱਛਾ ਜੀ।
ਹਾਂਜੀ।
ਤੇ ਜਿੱਦਾਂ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਮੈਂ ਇਸ ਦੇ ਵਿੱਚ ਤੁਹਾਡੇ ਕੇਸ ਜਿਹੜੇ ਹੈ ਉਹ ਇਹਦੇ ਵੱਲੋਂ ਕੇਸਾਂ ਨੂੰ ਹੱਥ ਪਾਇਆ ਗਿਆ, ਪੱਗ ਪੱਗ ਲੱਥੀ ਹੈ, ਇਸ ਦੀ ਕੋਈ ਸੀਸੀਟੀਵੀ ਵੀ ਆਈ ਹੈ ਜੀ?
ਹਾਂਜੀ, ਉਹ ਤੇ ਸ਼ਰੇਆਮ ਵੇਖੋ ਜੀ, ਪੱਗ ਵੀ ਲੱਥੀ ਆ ਸਾਡੀ। ਸੀਸੀਟੀਵੀ ਸਾਡੇ ਕੋਲ ਆ ਜੀ।
ਹਾਂਜੀ, ਹੁਣ ਪੁਲਿਸ ਤੋਂ ਕੀ ਮੰਗ ਰੱਖਦੇ ਹੋ?
ਅਸੀਂ ਪੁਲਿਸ ਤੋਂ ਇਹੀ ਇਨਸਾਫ ਮੰਗਦੇ ਹਾਂ, ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਬਣਦੀ ਕਾਰਵਾਈ ਇਹ 'ਤੇ ਹੋਣੀ ਚਾਹੀਦੀ ਆ ਕਿ ਜੋ ਸਾਡੇ ਕੇਸਾਂ ਦੀ ਬੇਅਦਬੀ ਹੋਈ ਆ, ਉਹ ਵੀ ਸ਼ਹੀਦੀ ਦਿਹਾੜੇ ਚੱਲਣ ਡੇ, ਸ਼ਹੀਦੀ ਦਿਹਾੜੇ ਦੇ ਵਿੱਚ ਇਹਨੇ ਸਿਰ ਤੋਂ ਪੱਗ ਲਾਹੀ ਆ।
ਮੈਂ ਹਰਪ੍ਰੀਤ ਸਿੰਘ, ਸਿੱਖ ਤਾਲਮੇਲ ਕਮੇਟੀ jalandhar ਤੋਂ। ਇਹ ਵੀਰ ਗੁਰਪ੍ਰੀਤ ਸਿੰਘ ਸਾਡੇ ਕੋਲ ਆਏ ਕੱਲ੍ਹ।
ਹਾਂਜੀ।
ਇਹਨਾਂ ਨੇ ਜੋ ਆ ਕੇ ਦੱਸਿਆ ਕਿ ਅਗਰਵਾਲ ਜੋ ਹਸਪੀਟਲ ਹੈ ਜੇਪੀ ਨਗਰ, ਉੱਥੇ ਜੋਬ ਕਰਦੇ ਆ ਸਿਕਿਉਰਿਟੀ ਗਾਰਡ ਦੀ। ਉੱਥੇ ਕੋਈ ਮਨਦੀਪ ਨਾਂ ਦਾ ਮੁੰਡਾ ਵੀ ਜੋਬ ਕਰਦਾ ਵਾ, ਉਹ ਉੱਥੇ ਐਡਮਿਨ ਹੈ, ਸਾਰੀ ਟੁੱਟ ਭੱਜ ਦੀ ਦੇਖਭਾਲ ਉਹ ਕਰਦਾ ਵਾ। ਉਹਨਾਂ ਕੋਲ ਇਹਨਾਂ ਨੇ ਅੱਗੇ ਚਾਬੀਆਂ ਮੰਗੀਆਂ ਇਹਨਾਂ ਕੋਲੋਂ, ਇਹਨਾਂ ਨੇ ਚਾਬੀਆਂ ਦੇ ਦਿੱਤੀਆਂ। ਜਦੋਂ ਚਾਬੀਆਂ ਵਾਪਸ ਕਰਨ ਆਇਆ ਤੇ ਉਹ ਨਾਲੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਉਹਨਾਂ ਨੇ, ਜੋ ਸਾਨੂੰ ਦੱਸ ਰਹੇ ਆ। ਇਹਨਾਂ ਨੂੰ ਗਾਲਾਂ ਕੱਢ ਰਹੇ, ਕਹਿੰਦੇ ਕਿਉਂ ਮੈਨੂੰ ਗਾਲਾਂ ਕਿਉਂ ਕੱਢਦਾ ਪਿਆ ਵਾਂ? ਔਰ ਉਹ ਗਾਲਾਂ ਗਾਲਾਂ ਵਿੱਚ ਉਹਨਾਂ ਉਹਤੇ ਉਹਨਾਂ ਨੇ ਹੱਥ ਪਾਈ ਸ਼ੁਰੂ ਕਰ ਦਿੱਤੀ, ਇਹਨਾਂ ਨੇ ਚਪੇੜਾਂ ਮਾਰੀਆਂ। ਜੋ ਅਸੀਂ ਵੀਡੀਓ ਦੇਖ ਰਹੇ ਹਾਂ, ਵੀਡੀਓ ਤੁਹਾਨੂੰ ਦਿੱਤੀ ਹੈ। ਇਹਨਾਂ ਹੱਥ ਪਾਈ ਕੀਤੀ ਹੈ। ਇਹ ਇਹਨੇ ਇਹਨੇ ਹੱਥ ਨਹੀਂ ਬਿਲਕੁਲ ਚੱਕਿਆ। ਮੁੜ ਕੇ ਇੱਕ ਬੋਰਡ ਦੇ ਉਹਲੇ ਹੋ ਗਏ, ਉਹਨਾਂ ਨੇ ਇਹਦੀ ਪੱਗ ਲਾਹੀ ਹੈ। ਮੁੜ ਕੇ ਇਹਨਾਂ ਦੇ ਕੇਸ ਫੜ ਲਏ, ਉਹ ਕੇਸ ਵੀ ਦੇਖੇ ਹੋਏ, ਕੇਸ ਚੱਕੀ ਫਿਰਦੇ ਆ।
ਜੀ।
ਇਹਨਾਂ ਨੇ ਬਸ ਜਦੋਂ ਇਹਨਾਂ ਦੀ ਬੋਲ ਕਿ ਮੇਰੀ ਦੁਨਾਲੀ, ਉਹਨਾਂ ਨੇ ਦੁਨਾਲੀ ਖੋਹਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਨੇ ਆਪਣੀ ਦੁਨਾਲੀ ਵਾਪਸ ਮੰਗੀ ਤੇ ਉਦੋਂ ਇਹਨਾਂ ਨੇ ਇੱਕ ਦੋ ਚਪੇੜਾਂ ਨਾਲ ਮਾਰੀਆਂ। ਪਰ ਉਸ ਤੋਂ ਪਹਿਲਾਂ ਉਹਨੇ ਆਪ- ਇਹਨਾਂ ਦੀ ਪੱਗ ਦੀ ਬੇਅਦਬੀ ਕਰਤੀ, ਇਹਨਾਂ ਦੇ ਕੇਸਾਂ ਦੀ ਬੇਅਦਬੀ ਕਰ ਦਿੱਤੀ।
ਜੀ।
ਅੱਜ ਅਸੀਂ ਸਿੱਖ ਤਾਲਮੇਲ ਕਮੇਟੀ ਵੱਲੋਂ ਬਸਤੀ ਬਾਵਾ ਦੇ ਥਾਣੇ ਆਏ ਹਾਂ ਅਤੇ ਨਾ ਉਹਦੇ ਖਿਲਾਫ ਜੋ ਮਨਦੀਪ ਉਹ ਭੱਜਿਆ ਹੋਇਆ ਵਾ, ਉਹਦੇ ਖਿਲਾਫ ਕੰਪਲੇਂਟ ਦੇਣ ਆਏ ਹਾਂ ਕਿ ਹਾਂ ਵੀ ਜੋ ਇਹਨਾਂ ਦਾ ਧੱਕਾ ਹੋਇਆ, ਦਸਤਾਰ ਦੀ ਬੇਅਦਬੀ ਹੋਈ ਹੈ, ਕੇਸਾਂ ਦੀ ਬੇਅਦਬੀ ਹੋਈ ਹੈ।
ਖੈਰ, ਹੁਣ ਪੀੜਤ ਵਿਅਕਤੀ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਅਜਿਹੇ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।